ਪੁੱਲ ਲੱਗ ਉਦੋਂ ਇਹ ਆਇਆ ਆਲਟੋ ਲੈ ਕੇ ਪਿੱਛੋਂ। ਅਬ ਮੈਂ ਤੁਰਿਆ ਸੀਗਾ ਸਿੱਧੇ ਆਪਣਾ, ਇਹ ਪਿੱਛੋਂ ਗੋਲੀਆਂ ਚਲਾਈਆਂ ਇਹਨੇ, ਦੋ ਤਿੰਨ ਫਾਇਰ ਕੱਢੇ।
ਕੌਣ ਕੌਣ ਸੀ ਬੰਦਾ, ਪਤਾ ਲੱਗਾ ਕੁਛ?
ਬੰਦਾ ਦਾ ਨਹੀਂ ਪਤਾ ਲੱਗਾ।
ਅੱਛਾ, ਅਲਟੋ ਕਾਰ ਸੀਗੀ? ਕਿੰਨੇ ਜਣੇ ਸੀ ਉੱਚੇ?
ਹਾਂਜੀ, ਆਲਟੋ ਕਾਰ ਸੀਗਾ, ਉਹ 'ਚ ਇੱਕ ਇੱਕ ਜਣਾ ਹੀ ਸੀਗਾ।
ਅੱਛਾ, ਕਿੰਨੇ ਫਾਇਰ ਕੀਤੇ ਉਹਨੇ?
ਹਾਂਜੀ, ਇਹਨੇ ਪਹਿਲਾਂ ਤਾਂ ਇੱਕ ਦੋ ਕੀਤੇ, ਫਿਰ ਉਹ ਤੋਂ ਬਾਅਦ ਜਦੋਂ ਡਿੱਗ ਪਿਆ ਇਹ ਮੁੜ ਕੇ ਆ ਕੇ ਫਿਰ ਇਹਨੇ ਤਿੰਨ ਚਾਰ ਫਾਇਰ ਕੱਢੇ ਜੀ।
ਸਾਈਡ ਤੇ ਕਰ ਦੋ, ਸਾਈਡ ਤੇ ਸਾਰੇ ਜਿੰਨੇ ਹੈਗੇ ਸਾਈਡ ਤੇ ਇੱਕ ਕਰ ਦੋ।
ਲੱਗੇ ਆ।
ਗਲਤੀ ਦੇਖ ਲੈ ਸ਼ਰਿਆਮੀ।
ਯਾਰ, ਦੋ ਹੋਣੇ ਭੈਣ, ਦੋ ਹੋ ਸਕਦੇ ਆ, ਅਲੱਗ ਅਲੱਗ ਹੋਣੇ, ਦੋ ਹੋ ਸਕਦੇ ਆ, ਦੋ ਦੋ ਅਲੱਗ ਅਲੱਗ
ਅਲੱਗ ਅਲੱਗ, 1 2 3, 1 2 3 4 5।
8 ਤਾਂ ਇੱਥੇ ਪਏ ਆ।
ਆ ਭਾਈ, ਇੱਕ ਆ ਕੋਲ ਹੈ ਤੇਰੀ ਗੱਲ।
ਮਾਰੋ ਪੈਰ ਨਾ।
ਲੈ ਕੇ ਗਏ ਆ ਕੋਈ ਪਤਾ ਨਹੀਂ।
ਹਜੇ ਲੈ ਕੇ ਗਏ ਨਹੀਂ ਉੱਥੇ।
ये 22 साल का एक पेशेंट आया हमारे पास, ब्रॉड डेड है, मृतक था। उसके छाती एरिए पे मल्टीपल गोलियों के निशान थे, तो 8 से ज़्यादा गोलियों के निशान हमने देखे हैं। बाकी इसकी डेड बॉडी हमने पोस्टमार्टम में शिफ्ट करा दी है और इसका पोस्टमार्टम होगा और कंसर्न्ड थाना, जो कि थाना हरियाणा है होशियारपुर में, वहाँ इन्फॉर्म कर दिया।
तो इसके साथ कोई घर वाले भी आए हैं?
इसके दोस्त आए थे इसको लेके।
तो ब्रॉड लेके आए?
हाँ जी, ब्रॉड डेड है।
तो पुलिस को सर इन्फॉर्म?
हाँ जी, कंसर्न थाना हरियाणा इन्फॉर्म कर दिया।
तो सर, कितने जो शॉट्स थे जो शरीर में लगी गोली?
देखने में आता है मोर देन 8 से ज़्यादा तो हमें दिखे हैं, बाकी सारा पोस्टमार्टम में रूल आउट हो जाएगा।
ਆਂਟੀ ਹੈ ਜੀ।
ਕੀ ਨਾਮ ਮੁੰਡੇ ਦਾ ਜੀ?
ਅਬਦੁੱਲਾ ਜੀ ਨਾਂ ਇਹਦਾ।
ਇਹ ਡੈਡੀ ਦਾ ਨਾਂ ਕੀ ਹੈ?
ਡੈਡੀ ਦਾ ਨਾਂ ਨਹੀਂ ਪਤਾ ਜੀ ਇਹਦਾ।
ਕਿੱਥੇ ਦਾ ਰਹਿਣ ਵਾਲਾ ਹੈ?
ਇਹ ਕੰਗਮਾਈ ਦਾ ਜੀ ਰਹਿਣ ਵਾਲਾ।
ਕੀ ਗੱਲ ਹੋਈ ਇਹਨਾਂ?
ਕੁਛ ਨਹੀਂ, ਕੋਈ ਲੜਾਈ ਝਗੜਾ ਨਹੀਂ। ਆਪਾਂ ਤਾਂ ਘਰੋਂ ਚੱਲੇ ਸੀਗੇ ਜਿੰਮ ਨੂੰ ਜੀ, ਆਉਂਦੇ ਸੀਗੇ ਕभी ਉਹੀ 3-4 ਵਜੇ। ਆਪਾਂ ਜਦ ਪਹੁੰਚੇ ਉਹ ਪੁੱਲ ਲਾਗੇ, ਜਦੋਂ ਲਜੀਤ ਦੇ ਪੁੱਲ ਲਾਗੇ, ਉਦੋਂ ਇਹ ਆਇਆ ਆਲਟੋ ਲੈ ਕੇ ਪਿੱਛੋਂ। ਅਬ ਮੈਂ ਤੁਰਿਆ ਸੀਗਾ ਸਿੱਧੇ ਆਪਣਾ, ਇਹ ਪਿੱਛੋਂ ਗੋਲੀਆਂ ਚਲਾਈਆਂ ਇਹਨੇ, ਦੋ ਤਿੰਨ ਫਾਇਰ ਕੱਢੇ।
ਕੌਣ ਕੌਣ ਸੀ ਬੰਦਾ, ਪਤਾ ਲੱਗਾ ਕੁਛ?
ਬੰਦਾ ਦਾ ਨਹੀਂ ਪਤਾ ਲੱਗਾ।
ਅੱਛਾ, ਅਲਟੋ ਕਾਰ ਸੀਗੀ? ਕਿੰਨੇ ਜਣੇ ਸੀ ਉੱਚੇ?
ਹਾਂਜੀ, ਆਲਟੋ ਕਾਰ ਸੀਗਾ, ਉਹ 'ਚ ਇੱਕ ਇੱਕ ਜਣਾ ਹੀ ਸੀਗਾ।
ਅੱਛਾ, ਕਿੰਨੇ ਫਾਇਰ ਕੀਤੇ ਉਹਨੇ?
ਹਾਂਜੀ, ਇਹਨੇ ਪਹਿਲਾਂ ਤਾਂ ਇੱਕ ਦੋ ਕੀਤੇ, ਫਿਰ ਉਹ ਤੋਂ ਬਾਅਦ ਜਦੋਂ ਡਿੱਗ ਪਿਆ ਇਹ ਮੁੜ ਕੇ ਆ ਕੇ ਫਿਰ ਇਹਨੇ ਤਿੰਨ ਚਾਰ ਫਾਇਰ ਕੱਢੇ ਜੀ।
ਉਹਦੇ ਉੱਤੇ?
ਹਾਂਜੀ।
ਮੌਕੇ ਤੇ ਉਹਦੀ ਮੌਤ ਹੋ ਗਈ?
ਮੌਕੇ 'ਤੇ ਮੌਤ ਹੋ ਗਈ ਉਹਦੀ।
ਤੁਹਾਡਾ ਕੀ ਨਾਮ ਹੈ?
ਮੇਰਾ ਜੀਤ ਆ ਜੀ।
ਇਹ ਤੁਹਾਡਾ ਦੋਸਤ ਸੀਗਾ?
ਹਾਂਜੀ, ਦੋਸਤ ਸੀਗਾ।
ਮਤਲਬ ਇੱਕੇ ਪਿੰਡ ਦੇ ਤੁਸੀਂ ਰਹਿਣ ਵਾਲੇ?
ਹਾਂਜੀ, ਇੱਕ ਹੀ ਪਿੰਡ ਦੇ ਸੀਗੇ।
ਤੇ ਪਤਾ ਲੱਗਾ ਕਿ ਜਿਹੜੇ ਮਾਰਨ ਵਾਲਾ ਕੌਣ ਸੀਗਾ?
ਹਾਂਜੀ, ਪਤਾ ਕਰਦੇ ਪਏ ਆ ਜੀ ਭਾਈ।
ਨਹੀਂ, ਤੁਸੀਂ ਦੇਖਿਆ ਉਹਨੂੰ, ਕੌਣ ਸੀ ਉਹਦਾ ਗੱਡੀ ਨੰਬਰ?
ਹਾਂਜੀ, ਦੇਖਿਆ ਜੀ।
ਗੱਡੀ ਨੰਬਰ ਕੋਈ ਨੋਟ ਕੀਤਾ ਹੋਇਆ?
ਗੱਡੀ ਨੰਬਰ ਨਹੀਂ ਨੋਟ ਕੀਤਾ ਜੀ, ਉਹ ਨੱਠ ਗਿਆ ਨਾਲੇ।
ਅੱਛਾ।
ਆਪਾਂ ਸਕੂਟਰੀ 'ਤੇ ਸੀਗੇ ਜੀ।
ਦੋਨੇ ਜਣੇ?
ਤੇ ਮੁੰਡਾ ਕੀ ਕਰਦਾ ਸੀ ਉਹਦਾ ਜੀ?
ਜੀ ਡੈਥ ਹੋਈ? ਨਹੀਂ, ਘਰੇ ਰਹਿੰਦਾ ਸੀਗਾ, ਹਾਲੇ ਬਾਹਰਲਾ ਕੰਮ ਲਾਇਆ ਸੀ ਇਹਨੇ। ਹਾਂਜੀ।
ਕਿੰਨੀ ਕੁ ਉਮਰ ਹੋਊ?
ਉਮਰ 23 ਸਾਲ ਸੀ ਉਮਰ।
ਘਰ 'ਚ ਇਹਦੇ ਕੌਣ ਕੌਣ ਹੈਗੇ ਉੱਦਾਂ?
ਘਰ 'ਚ ਦੋ ਭੈਣਾਂ ਆ, ਇੱਕ ਮੰਮੀ ਆ।
ਕੋਈ ਲੜਾਈ ਝਗੜਾ ਹੋਇਆ?
ਕੋਈ ਲੜਾਈ ਝਗੜਾ ਨਹੀਂ ਜੀ ਇਹਨਾਂ ਦਾ।
ਡੈਡੀ ਹੈ ਨਹੀਂ ਇਹਦੇ?
ਡੈਡੀ ਹੈ ਨਹੀਂ।
ਕੰਗਮਾਈ ਪਿੰਡ ਦੇ ਖਾਸੇ ਰਹਿਣ ਵਾਲੇ ਆ?
ਹਾਂਜੀ, ਖਾਸ ਕੰਗ।
ਮਤਲਬ ਘਰੇ ਹੀ ਰਹਿੰਦਾ ਸੀ ਅਜੇ ਨਾ?
ਹਾਂਜੀ, ਘਰੇ ਰਹਿੰਦਾ ਸੀਗਾ।
ਕੀ ਲੱਗਦਾ ਕਿ ਕਿਸ ਕਰਕੇ ਮਾਰਿਆ ਗਿਆ ਹੈ?
ਪਤਾ ਨਹੀਂ ਜੀ, ਸਾਨੂੰ ਵੀ ਨਹੀਂ ਪਤਾ, ਨਾ ਲੜਦਾ ਸੀਗਾ ਨਾ ਕੁਛ।
ਜਿਹੜੇ ਮੁੰਡੇ ਨਾਲ ਕੀਤੀ ਹੋਈ ਗੱਲਬਾਤ, ਜਿਹਨੇ ਗੋਲੀਆਂ ਮਾਰੀਆਂ, ਉਹ ਲੱਗਦਾ ਪਹਿਲਾਂ ਤੁਸੀਂ ਕਿਤੇ ਦੇਖਿਆ ਸੀ ਉਹਨੂੰ ਕਦੀ?
ਹਾਂਜੀ। ਨਹੀਂ, ਉਹਨੂੰ ਨਹੀਂ ਦੇਖਿਆ ਜੀ।
ਕੋਈ ਜਿਮ ਵਿੱਚ ਗੱਲ ਹੋਈ ਹੋਵੇ?
ਨਹੀਂ, ਜਿੰਮ 'ਚ ਜੀ ਕੋਈ ਗੱਲ ਨਹੀਂ, ਆਪਾਂ ਹੀ ਦੋਨੋਂ ਹੁੰਦੇ ਹਾਂ ਜਿੰਮ 'ਚ, ਆਪਾਂ ਦੋਨੋਂ ਲਾਈਦੇ ਆ।
ਜਿਮ ਕਿੱਥੇ ਲਾਉਣ ਆਉਂਦੇ ਸੀ ਤੁਸੀਂ ਖਾਸ?
ਜਿੰਮ ਹਰਿਆਣੇ ਜੀ। ਹਾਂਜੀ।
ਉੱਥੇ ਜਿਮ ਦੇ ਮੂਹਰੇ ਹੋਈ ਗੱਲਬਾਤ ਸਾਰੀ ਇਹ?
ਨਹੀਂ ਜੀ, ਉਹ ਤਾਂ ਹਰਿਆਣੇ ਹੋਈ, ਲਜੀਤ ਦੇ ਪੁੱਲ ਲਾਗੇ ਹੋਈ ਜੀ ਹਰਿਆਣੇ।
ਨਹੀਂ, ਪੁਲ ਦੇ ਉੱਤੇ।
ਇਸ ਪੁਲ ਦੇ ਲੱਗ ਹੋਈ।
ਹਾਂਜੀ।
ਕਿੰਨੀਆਂ ਗੋਲੀਆਂ ਮਾਰੀਆਂ?
ਇਹ ਇੱਕ 6-7 ਗੋਲੀਆਂ ਨੇ ਫਾਇਰ।